ਅੱਜ ਦਾ ਸਾਡਾ ਸੰਦੇਸ਼ ਹੈ ਸ਼ਾਂਤੀ ਅਤੇ ਤੁਹਾਡਾ ਦ੍ਰਿਸ਼ਟੀਕੋਣ। ਅਸੀਂ ਦੇਖ ਰਹੇ ਹਾਂ ਕਿ ਬਾਈਬਲ ਮਨ ਦੀ ਸ਼ਾਂਤੀ ਦੇ ਬਾਰੇ ਵਿੱਚ ਕੀ ਕਹਿੰਦੀ ਹੈ। ਅਸੀਂ ਸਾਰੇ ਆਪਣੇ ਮਨ ਵਿੱਚ ਸ਼ਾਂਤੀ ਦੀ ਚਾਹ ਰੱਖਦੇ ਹਾਂ ਅਤੇ ਧੰਨਵਾਦ ਹੈ ਕਿ ਸ਼ਾਂਤੀ ਪਰਮੇਸ਼ਵਰ ਦਾ ਆਪਣੇ ਲੋਕਾਂ ਦੇ ਲਈ ਸਭ ਤੋਂ ਵੱਡੇ ਵਾਅਦਿਆਂ ਵਿੱਚੋਂ ਇੱਕ ਹੈ। ਲੇਕਿਨ ਅਸੀਂ ਜਿੰਨੀ ਸ਼ਾਂਤੀ ਅਨੁਭਵ ਕਰਦੇ ਹਾਂ, ਉਹ ਸਾਡੇ ਦ੍ਰਿਸ਼ਟੀਕੋਣ, ਸਾਡੀ ਵਾਸਤਵਿਕਤਾ ਨੂੰ ਦੇਖਣ ਦੇ ਤਰੀਕੇ, ਯਾਨੀ ਚੀਜ਼ਾਂ ਨੂੰ ਦੇਖਣ ਦੇ ਨਜ਼ਰੀਏ ਨਾਲ ਜੁੜੀ ਹੁੰਦੀ ਹੈ। ਅਸੀਂ ਇੱਕ ਅਜਿਹੀ ਦੁਨੀਆ ਵਿੱਚ ਰਹਿੰਦੇ ਹਾਂ ਜਿੱਥੇ ਬਹੁਤ ਸਾਰੀ ਪਰਿਸਥਿਤੀਆਂ ਅਤੇ ਘਟਨਾਵਾਂ ਹਨ ਜੋ ਸਾਡੀ ਮਾਨਸਿਕ ਸ਼ਾਂਤੀ ਖੋਹ ਲੈਂਦੀਆਂ ਹਨ। ਲੇਕਿਨ ਗੱਲ ਇਹ ਨਹੀਂ ਹੈ ਕਿ ਤੁਸੀਂ ਕੀ ਦੇਖਦੇ ਹੋ, ਅਸਲੀ ਗੱਲ ਇਹ ਹੈ ਕਿ ਤੁਸੀਂ ਜੋ ਦੇਖਦੇ ਹੋ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ। ਹਰ ਪਰਿਸਥਿਤੀ ਅਤੇ ਹਰ ਸਥਿਤੀ ਵਿੱਚ ਵਾਸਤਵਿਕਤਾ, ਯਾਨੀ ਚੀਜ਼ਾਂ ਵਾਸਤਵ ਵਿੱਚ ਕਿਹੋ ਜਿਹੀਆਂ ਹਨ, ਉਸ ਤੋਂ ਕਿਤੇ ਜ਼ਿਆਦਾ ਹੁੰਦੀ ਹੈ ਜਿੰਨਾ ਤੁਸੀਂ ਉਸ ਪਲ ਵਿੱਚ ਦੇਖ ਜਾਂ ਮਹਿਸੂਸ ਕਰ ਸਕਦੇ ਹੋ। ਅਗਰ ਤੁਸੀਂ ਸਿੱਖ ਜਾਓ ਕਿ ਚੀਜ਼ਾਂ ਨੂੰ ਵੈਸੇ ਦੇਖੋ ਜਿਸ ਤਰ੍ਹਾਂ ਉਹ ਪਰਮੇਸ਼ਵਰ ਦੇ ਅਨੁਸਾਰ ਵਾਸਤਵ ਵਿੱਚ ਹਨ, ਤਾਂ ਤੁਹਾਡੇ ਮਨ ਵਿੱਚ ਸ਼ਾਂਤੀ ਹੋਵੇਗੀ। ਪਰਮੇਸ਼ਵਰ ਦਾ ਵਚਨ ਸਾਨੂੰ ਵਾਸਤਵਿਕਤਾ ਦਿਖਾਉਂਦਾ ਹੈ, ਚੀਜ਼ਾਂ ਵਾਸਤਵ ਵਿੱਚ ਕਿਹੋ ਜਿਹੀਆਂ ਹਨ। ਬਾਈਬਲ ਪਰਮੇਸ਼ਵਰ ਨੂੰ ਉਸੇ ਤਰ੍ਹਾਂ ਪ੍ਰਗਟ ਕਰਦੀ ਹੈ ਜਿਸ ਤਰ੍ਹਾਂ ਉਹ ਸੱਚਮੁੱਚ ਹੈ ਅਤੇ ਸਾਨੂੰ ਵੀ ਵੈਸਾ ਦਿਖਾਉਂਦੀ ਹੈ ਜਿਸ ਤਰ੍ਹਾਂ ਅਸੀਂ ਵਾਸਤਵ ਵਿੱਚ ਹਾਂ ਪਰਮੇਸ਼ਵਰ ਦੇ ਸੰਬੰਧ ਵਿੱਚ। ਪਰਮੇਸ਼ਵਰ ਦਾ ਵਚਨ ਸਾਨੂੰ ਸਾਡੀ ਪਰਿਸਥਿਤੀਆਂ ਨੂੰ ਇਸ ਆਧਾਰ ਉੱਤੇ ਦੇਖਣ ਵਿੱਚ ਮਦਦ ਕਰਦਾ ਹੈ ਕਿ ਉਹ ਕੌਣ ਹੈ ਅਤੇ ਉਸਨੇ ਕੀ ਕੀਤਾ ਹੈ, ਕੀ ਕਰ ਰਿਹਾ ਹੈ ਅਤੇ ਅੱਗੇ ਕੀ ਕਰੇਗਾ, ਅਤੇ ਇਹੀ ਸਾਨੂੰ ਮਨ ਦੀ ਸ਼ਾਂਤੀ ਦਿੰਦਾ ਹੈ। ਇਹ ਹੈ ਵਾਸਤਵਿਕਤਾ। ਤੁਹਾਡੇ ਖਿਲਾਫ ਕੋਈ ਵੀ ਚੀਜ਼ ਅਜਿਹੀ ਨਹੀਂ ਆ ਸਕਦੀ ਜੋ ਪਰਮੇਸ਼ਵਰ ਤੋਂ ਵੱਡੀ ਹੋਵੇ। ਇਹ ਹੈ ਵਾਸਤਵਿਕਤਾ। ਪਰਮੇਸ਼ਵਰ ਤੁਹਾਡੇ ਨਾਲ ਹੈ ਅਤੇ ਤੁਹਾਡੇ ਹੀ ਪੱਖ ਵਿੱਚ ਹੈ। ਉਹ ਆਪਣੀਆਂ ਯੋਜਨਾਵਾਂ ਅਤੇ ਉਦੇਸ਼ਾਂ ਨੂੰ ਪੂਰਾ ਕਰਨ ਦੇ ਲਈ ਤੁਹਾਡੇ ਜੀਵਨ ਵਿੱਚ ਕੰਮ ਕਰ ਰਿਹਾ ਹੈ। ਇਹ ਹੈ ਵਾਸਤਵਿਕਤਾ। ਪਰਮੇਸ਼ਵਰ ਤੁਹਾਨੂੰ ਹਰ ਪਰਿਸਥਿਤੀ ਵਿੱਚ ਸੰਭਾਲੇ ਰੱਖੇਗਾ ਜਦੋਂ ਤੱਕ ਕਿ ਤੁਹਾਨੂੰ ਉਸ ਪਰਿਸਥਿਤੀ ਤੋਂ ਬਾਹਰ ਨਾ ਲੈ ਆਵੇ। ਪਰਮੇਸ਼ਵਰ ਆਪਣੇ ਲੋਕਾਂ ਤੋਂ ਆਪਣੇ ਵਚਨ ਵਿੱਚ ਕਹਿੰਦਾ ਹੈ ਕਿ ਸਾਨੂੰ ਆਪਣੇ ਮਨ ਨੂੰ ਨਵਾਂ ਕਰਨਾ ਹੈ, ਯਾਨੀ ਆਪਣੇ ਸੋਚਣ ਦਾ ਤਰੀਕਾ ਬਦਲਣਾ ਹੈ, ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਰੋਮੀਓ ਅਧਿਆਇ ਬਾਰਾਂ ਆਇਤ ਦੋ, ਆਪਣੇ ਮਨ ਦੇ ਨਵਾਂ ਹੋ ਜਾਣ ਦੇ ਦੁਆਰਾ ਹੁਣ ਨਵੇਂ ਹੋ ਜਾਓ। ਅਸੀਂ ਪਹਿਲੇ ਦੇ ਸੰਦੇਸ਼ਾਂ ਵਿੱਚ ਇਹ ਗੱਲ ਕਰ ਚੁੱਕੇ ਹਾਂ ਕਿ ਮਨ ਨੂੰ ਨਵਾਂ ਕਰਨ ਦੇ ਦੋ ਪਹਿਲੂ ਹਨ। ਪਹਿਲਾ ਪਹਿਲੂ ਹੈ ਆਪਣੇ ਦ੍ਰਿਸ਼ਟੀਕੋਣ ਨੂੰ ਬਦਲਣਾ, ਜਿਸ ਵਿੱਚ ਥੋੜਾ ਸਮੇਂ ਅਤੇ ਪ੍ਰਯਾਸ ਲੱਗਦਾ ਹੈ। ਦੂਸਰਾ ਪਹਿਲਾ ਹੈ ਆਪਣੇ ਵਿਚਾਰਾਂ ਅਤੇ ਭਾਵਨਾਵਾਂ ਉੱਤੇ ਉਸੇ ਪਲ ਕਾਬੂ ਪਾਉਣਾ, ਜਦੋਂ ਤੁਹਾਡਾ ਦ੍ਰਿਸ਼ਟੀਕੋਣ ਬਦਲ ਰਿਹਾ ਹੁੰਦਾ ਹੈ।
ਕਈ ਹਫ਼ਤਿਆਂ ਤੋਂ ਅਸੀਂ ਇਸ ਗੱਲ ਉੱਤੇ ਧਿਆਨ ਦੇ ਰਹੇ ਹਾਂ ਕਿ ਕਿਸ ਤਰ੍ਹਾਂ ਆਪਣੀ ਸੋਚ ਅਤੇ ਭਾਵਨਾਵਾਂ ਉੱਤੇ ਕਾਬੂ ਪਾਇਆ ਜਾਵੇ ਪਰਮੇਸ਼ਵਰ ਦੀ ਸਤੁਤੀ ਕਰਕੇ। ਲੇਕਿਨ ਅੱਜ ਦੀ ਸਿੱਖਿਆ ਵਿੱਚ ਅਸੀਂ ਆਪਣੇ ਵਿਸ਼ੇ ਵਿੱਚ ਇੱਕ ਹੋਰ ਗੱਲ ਜੋੜਾਂਗੇ, ਆਪਣੇ ਦ੍ਰਿਸ਼ਟੀਕੋਣ ਨੂੰ ਬਦਲਣ ਦੇ ਬਾਰੇ ਵਿੱਚ। ਜਿਸ ਰਾਤ ਯੀਸ਼ੂ ਨੂੰ ਕਰੂਸ ਉੱਤੇ ਚੜਾਇਆ ਜਾਣ ਵਾਲਾ ਸੀ, ਉਸ ਰਾਤ ਜਦੋਂ ਆਪਣੇ ਪ੍ਰੇਰਿਤਾਂ ਨੂੰ, ਆਪਣੇ ਚੇਲਿਆਂ ਨੂੰ ਇਹ ਦੱਸਣ ਦੇ ਲਈ ਤਿਆਰ ਕਰ ਰਹੇ ਸਨ ਕਿ ਉਹ ਬਹੁਤ ਜਲਦੀ ਉਹਨਾਂ ਨੂੰ ਛੱਡ ਕੇ ਸਵਰਗ ਜਾ ਰਹੇ ਹਨ, ਤਦ ਯੀਸ਼ੂ ਨੇ ਉਹਨਾਂ ਨੂੰ ਸ਼ਾਂਤੀ ਦੇਣ ਦਾ ਵਾਅਦਾ ਕੀਤਾ। ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਯੂਹੰਨਾ ਅਧਿਆਇ ਚੌਦਾਂ ਆਇਤ ਸਤਾਈ, ਮੈਂ ਤੁਹਾਨੂੰ ਸ਼ਾਂਤੀ ਦੇ ਜਾਂਦਾ ਹਾਂ, ਆਪਣੀ ਹੀ ਸ਼ਾਂਤੀ ਮੈਂ ਤੁਹਾਨੂੰ ਦਿੰਦਾ ਹਾਂ, ਜੈਸੀ ਸੰਸਾਰ ਦਿੰਦਾ ਹੈ ਉਹ ਸ਼ਾਂਤੀ ਨਹੀਂ, ਲੇਕਿਨ ਮੈਂ ਆਪਣੀ ਸ਼ਾਂਤੀ ਤੁਹਾਨੂੰ ਦਿੰਦਾ ਹਾਂ। ਤੁਹਾਡਾ ਮਨ ਵਿਆਕੁਲ ਨਾ ਹੋਵੇ ਅਤੇ ਨਾ ਹੀ ਡਰੇ। ਆਪਣੇ ਆਪ ਨੂੰ ਆਪ ਨੂੰ ਘਬਰਾਉਣ ਅਤੇ ਪਰੇਸ਼ਾਨ ਨਾ ਹੋਣ ਦੇਵੋ। ਇਹ ਸੰਸਾਰ ਸਾਨੂੰ ਮਨ ਦੀ ਸ਼ਾਂਤੀ ਤਦ ਦਿੰਦਾ ਹੈ ਜਦੋਂ ਸਭ ਕੁਝ ਠੀਕ ਚੱਲ ਰਿਹਾ ਹੁੰਦਾ ਹੈ, ਲੇਕਿਨ ਉਹ ਸ਼ਾਂਤੀ ਟਿਕਦੀ ਨਹੀਂ ਹੈ ਕਿਉਂਕਿ ਪਰਿਸਥਿਤੀਆਂ ਲਗਾਤਾਰ ਬਦਲਦੀਆਂ ਰਹਿੰਦੀਆਂ ਹਨ। ਯੀਸ਼ੂ ਜੋ ਸ਼ਾਂਤੀ ਦਿੰਦੇ ਹਨ, ਉਹ ਇਸ ਉੱਤੇ ਨਿਰਭਰ ਨਹੀਂ ਹੁੰਦੀ ਕਿ ਅਸੀਂ ਕੀ ਦੇਖਦੇ ਜਾਂ ਮਹਿਸੂਸ ਕਰਦੇ ਹਾਂ, ਬਲਕਿ ਵਾਸਤਵਿਕਤਾ ਉੱਤੇ ਨਿਰਭਰ ਹੁੰਦੀ ਹੈ ਜਿਸ ਤਰ੍ਹਾਂ ਉਹ ਸੱਚ ਵਿੱਚ ਹੈ ਅਤੇ ਉਹ ਕਦੀ ਨਹੀਂ ਬਦਲਦੀ। ਪਰਮੇਸ਼ਵਰ ਦੀ ਸ਼ਾਂਤੀ ਸਮਝ ਤੋਂ ਪਰੇ ਹੈ ਕਿਉਂਕਿ ਇਹ ਇਸ ਗਿਆਨ ਤੋਂ ਆਉਂਦੀ ਹੈ ਕਿ ਪਰਮੇਸ਼ਵਰ ਕੌਣ ਹੈ ਅਤੇ ਤੁਹਾਡੀ ਪਰਿਸਥਿਤੀਆਂ ਵਿੱਚ ਉਹ ਕੀ ਕਰਨ ਦਾ ਵਾਅਦਾ ਕਰਦਾ ਹੈ, ਚਾਹੇ ਚੀਜ਼ਾਂ ਕਿਹੋ ਜਿਹੀਆਂ ਵੀ ਦਿਖਾਈ ਦਿੰਦੀਆਂ ਹੋਣ ਜਾਂ ਮਹਿਸੂਸ ਹੁੰਦੀਆਂ ਹੋਣ। ਯੀਸ਼ੂ ਦੀ ਦਿੱਤੀ ਹੋਈ ਸ਼ਾਂਤੀ ਆਪਣੇ ਆਪ ਨਹੀਂ ਮਿਲਦੀ। ਸਾਨੂੰ ਸਿੱਖਣਾ ਹੁੰਦਾ ਹੈ ਕਿ ਅਸੀਂ ਖੁਦ ਨੂੰ ਪਰੇਸ਼ਾਨ ਅਤੇ ਵਿਆਕੁਲ ਹੋਣ ਤੋਂ ਰੋਕੀਏ ਅਤੇ ਆਪਣਾ ਧਿਆਨ ਵਾਸਤਵਿਕਤਾ ਉੱਤੇ ਕੇਂਦਰਿਤ ਕਰੀਏ ਜਿਸ ਤਰ੍ਹਾਂ ਕਿ ਉਹ ਪਰਮੇਸ਼ਵਰ ਦੇ ਅਨੁਸਾਰ ਵਾਸਤਵ ਵਿੱਚ ਹੈ। ਫਿਰ ਯੀਸ਼ੂ ਨੇ ਅੱਗੇ ਕਿਹਾ, ਮੈਂ ਇਹ ਗੱਲਾਂ ਤੁਹਾਡੇ ਨਾਲ ਇਸ ਲਈ ਕੀਤੀਆਂ ਹਨ ਕਿ ਤੁਸੀਂ ਮੇਰੇ ਵਿੱਚ ਸਿੱਧ, ਪੂਰਨ ਸ਼ਾਂਤੀ ਅਤੇ ਭਰੋਸਾ ਪਾਓ। ਸੰਸਾਰ ਵਿੱਚ ਤੁਹਾਨੂੰ ਕਲੇਸ਼, ਪ੍ਰੀਖਿਆਵਾਂ, ਕਸ਼ਟ ਅਤੇ ਨਿਰਾਸ਼ਾ ਮਿਲੇਗੀ, ਪਰੰਤੂ ਮਜ਼ਬੂਤ ਬਣੋ, ਹਿੰਮਤ ਰੱਖੋ, ਆਤਮ ਵਿਸ਼ਵਾਸੀ ਅਤੇ ਨਿਡਰ ਰਹੋ, ਕਿਉਂਕਿ ਮੈਂ ਸੰਸਾਰ ਉੱਤੇ ਜਿੱਤ ਪਾਈ ਹੈ। ਮੈਂ ਸੰਸਾਰ ਦੀ ਉਸ ਸ਼ਕਤੀ ਨੂੰ ਖੋਹ ਲਿਆ ਹੈ ਜੋ ਤੁਹਾਨੂੰ ਹਾਨੀ ਪਹੁੰਚਾ ਸਕਦੀ ਸੀ। ਮੈਂ ਇਸ ਨੂੰ ਤੁਹਾਡੇ ਲਈ ਜਿੱਤ ਲਿਆ ਹੈ, ਜਿਸ ਤਰ੍ਹਾਂ ਅਸੀਂ ਯੂਹੰਨਾ ਅਧਿਆਇ ਸੋਲਾਂ ਆਇਤ ਤੇਤੀ ਵਿੱਚ ਪੜ੍ਹਦੇ ਹਾਂ। ਧਿਆਨ ਦੇਵੋ ਕਿ ਯੀਸ਼ੂ ਨੇ ਕਿਹਾ ਕਿ ਉਹ ਸਾਨੂੰ ਆਪਣੇ ਵਚਨ ਦੇ ਦੁਆਰਾ ਸ਼ਾਂਤੀ ਦਿੰਦਾ ਹੈ। ਇਹੀ ਕਾਰਨ ਹੈ ਕਿ ਸਾਨੂੰ ਬਾਈਬਲ ਨੂੰ ਨਿਯਮਿਤ ਰੂਪ ਨਾਲ ਪੜ੍ਹਨ ਦੀ ਅਤੇ ਬਾਈਬਲ ਦੇ ਚੰਗੀ ਸਹੀ ਸਿੱਖਣ ਦੀ ਲੋੜ ਹੁੰਦੀ ਹੈ। ਫਿਰ ਯੀਸ਼ੂ ਨੇ ਸਾਨੂੰ ਦੱਸਿਆ ਕਿ ਅਸੀਂ ਅਜਿਹੀ ਸ਼ਾਂਤੀ ਕਿਉਂ ਪਾ ਸਕਦੇ ਹਾਂ ਜੋ ਸਾਨੂੰ ਆਤਮ ਵਿਸ਼ਵਾਸ ਦਿੰਦੀ ਹੈ।
ਭਲੇ ਹੀ ਅਸੀਂ ਇਸ ਜੀਵਨ ਦੀਆਂ ਪਰੇਸ਼ਾਨੀਆਂ ਅਤੇ ਚੁਣੌਤੀਆਂ ਦਾ ਸਾਹਮਣਾ ਕਰ ਰਹੇ ਹੋਈਏ, ਅਸੀਂ ਸ਼ਾਂਤੀ ਪਾ ਸਕਦੇ ਹਾਂ ਕਿਉਂਕਿ ਉਸ ਨੇ ਸੰਸਾਰ ਉੱਤੇ ਜਿੱਤ ਪਾਈ ਹੈ। ਯੀਸ਼ੂ ਨੇ ਸੰਸਾਰ ਦੀ ਉਸ ਸ਼ਕਤੀ ਨੂੰ ਸ਼ੈਤਾਨ ਕੋਲੋਂ ਖੋਹ ਲਿਆ ਹੈ ਜੋ ਸਾਨੂੰ ਨੁਕਸਾਨ ਪਹੁੰਚਾ ਸਕਦੀ ਹੈ। ਇਹ ਸਪਸ਼ਟ ਹੈ ਕਿ ਇਸ ਸੰਸਾਰ ਵਿੱਚ ਬਹੁਤ ਸਾਰੀਆਂ ਚੀਜ਼ਾਂ ਲੋਕਾਂ ਨੂੰ ਨੁਕਸਾਨ ਪਹੁੰਚਾਉਂਦੀਆਂ ਹਨ, ਜਿਸ ਵਿੱਚ ਯੀਸ਼ੂ ਦੇ ਸਮਰਪਿਤ ਅਤੇ ਸੱਚੇ ਲੋਕ ਵੀ ਸ਼ਾਮਿਲ ਹਨ। ਇਸ ਲਈ ਸਾਨੂੰ ਇਹ ਸਮਝਣਾ ਹੋਵੇਗਾ ਕਿ ਯੀਸ਼ੂ ਆਪਣੇ ਇਹਨਾਂ ਸ਼ਬਦਾਂ ਦੇ ਦੁਆਰਾ ਕੀ ਕਹਿਣਾ ਚਾਹੁੰਦੇ ਸਨ। ਜਦੋਂ ਯੀਸ਼ੂ ਨੇ ਇਹ ਗੱਲ ਕਹੀ, ਤਦ ਉਹ ਉਸ ਉਦੇਸ਼ ਨੂੰ ਪੂਰਾ ਕਰਨ ਤੋਂ ਕੇਵਲ ਕੁਝ ਹੀ ਘੰਟੇ ਦੂਰ ਸਨ ਜਿਸ ਦੇ ਲਈ ਉਹ ਸੰਸਾਰ ਵਿੱਚ ਆਏ ਸੀ। ਯੀਸ਼ੂ ਸੰਸਾਰ ਉੱਤੇ ਜਿੱਤ ਪਾਉਣ ਵਾਲੇ ਸੀ, ਆਪਣੇ ਮਰਨ ਅਤੇ ਮੁਰਦਿਆਂ ਵਿੱਚੋਂ ਜੀ ਉੱਠਣ ਦੇ ਦੁਆਰਾ, ਮੌਤ ਨੂੰ ਹਮੇਸ਼ਾ ਲਈ ਹਰਾਉਣ ਦੇ ਦੁਆਰਾ। ਮੌਤ ਪੂਰੇ ਮਾਨਵ ਜਾਤੀ ਦਾ ਸਭ ਤੋਂ ਵੱਡਾ ਅਤੇ ਅਜਿਹਾ ਸ਼ਤਰੂ ਹੈ ਜਿਸ ਤੋਂ ਕੋਈ ਜਿਸ ਨੂੰ ਕੋਈ ਵੀ ਰੋਕ ਨਹੀਂ ਸਕਦਾ। ਪਹਿਲਾ ਕੁਰਿੰਥੀਆਂ ਅਧਿਆਇ ਪੰਦਰਾਂ ਆਇਤ ਛੱਬੀ। ਹਰ ਕੋਈ ਮਰਦਾ ਹੈ, ਫਰਕ ਸਿਰਫ ਇੰਨਾ ਹੈ ਕਿ ਕਦੋਂ ਅਤੇ ਕਿਸ ਤਰ੍ਹਾਂ। ਮੌਤ ਪਰਮੇਸ਼ਵਰ ਦੀ ਯੋਜਨਾ ਦਾ ਹਿੱਸਾ ਨਹੀਂ ਹੈ। ਪਰਮੇਸ਼ਵਰ ਨੇ ਕਿਸੇ ਵੀ ਜੀਵ ਨੂੰ ਮਰਨ ਦੇ ਲਈ ਨਹੀਂ ਬਣਾਇਆ ਸੀ। ਮੌਤ ਸੰਸਾਰ ਵਿੱਚ ਪਾਪ ਦੇ ਕਾਰਨ ਆਈ। ਸਰਵਸ਼ਕਤੀਮਾਨ ਪਰਮੇਸ਼ਵਰ ਨੇ ਸਾਡੇ ਪਹਿਲੇ ਮਾਤਾ-ਪਿਤਾ ਆਦਮ ਅਤੇ ਹਵਾ ਨੂੰ ਕਿਹਾ ਸੀ ਕਿ ਯਦਿ ਤੁਸੀਂ ਪਾਪ ਕਰੋਗੇ ਤਾਂ ਤੁਸੀਂ ਮਰੋਗੇ, ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਉਤਪਤੀ ਅਧਿਆਇ ਦੋ ਆਇਤ ਸਤਾਰਾਂ ਵਿੱਚ। ਜਦੋਂ ਉਹਨਾਂ ਨੇ ਪਰਮੇਸ਼ਵਰ ਦੀ ਆਗਿਆ ਨੂੰ ਤੋੜਾ, ਤਦ ਭ੍ਰਸ਼ਟਤਾ ਅਤੇ ਮੌਤ ਦਾ ਸ਼ਰਾਪ ਪੂਰੇ ਸੰਸਾਰ ਵਿੱਚ ਆ ਗਿਆ। ਮਨੁੱਖਾਂ ਵਿੱਚ ਅਤੇ ਪ੍ਰਿਥਵੀ ਵਿੱਚ ਇਹ ਪ੍ਰਵੇਸ਼ ਕਰ ਗਿਆ। ਰੋਮੀਓ ਅਧਿਆਇ ਪੰਜ ਆਇਤ ਬਾਰਾਂ। ਜਦੋਂ ਆਦਮ ਨੇ ਪਾਪ ਕੀਤਾ, ਤਦ ਪਾਪ ਪੂਰੇ ਮਾਨਵ ਜਾਤੀ ਵਿੱਚ ਪ੍ਰਵੇਸ਼ ਕਰ ਗਿਆ। ਉਸ ਦੇ ਪਾਪ ਨੇ ਮੌਤ ਨੂੰ ਪੂਰੀ ਦੁਨੀਆ ਵਿੱਚ ਫੈਲਾ ਦਿੱਤਾ। ਇਸ ਸੰਸਾਰ ਵਿੱਚ ਜੋ ਵੀ ਸਮੱਸਿਆ, ਕਸ਼ਟ, ਦਰਦ, ਨੁਕਸਾਨ ਜਾਂ ਅਨਿਆਏ ਅਸੀਂ ਝੇਲਦੇ ਹਾਂ, ਉਹ ਮੌਤ ਦਾ ਇੱਕ ਛੋਟਾ ਰੂਪ ਹੈ ਅਤੇ ਅੰਤ ਪਾਪ ਦਾ ਨਤੀਜਾ ਹੈ। ਜ਼ਰੂਰੀ ਨਹੀਂ ਕਿ ਤੁਹਾਡਾ ਪਾਪ ਹੈ, ਬਲਕਿ ਆਦਮ ਦਾ। ਪਰਮੇਸ਼ਵਰ ਨੇ ਮਨੁੱਖਾਂ ਨੂੰ ਇਸ ਲਈ ਬਣਾਇਆ ਸੀ ਕਿ ਉਸ ਦੇ ਪੁੱਤਰ ਪੁੱਤਰੀ ਬਣਨ ਅਤੇ ਉਸ ਦੇ ਨਾਲ ਸਦਾ ਪ੍ਰੇਮਪੂਰਨ ਸੰਬੰਧ ਵਿੱਚ ਰਹਿਣ। ਲੇਕਿਨ ਸਭ ਨੇ ਪਾਪ ਦੇ ਦੁਆਰਾ ਪਰਮੇਸ਼ਵਰ ਤੋਂ ਸੁਤੰਤਰ ਆਜ਼ਾਦ ਹੋਣ ਨੂੰ ਚੁਣਿਆ, ਜਿਸ ਤੋਂ ਪਰਮੇਸ਼ਵਰ ਤੋਂ ਵੱਖ ਹੋ ਗਏ, ਉਸ ਦੇ ਜੀਵਨ, ਉਸ ਦੀ ਸ਼ਕਤੀ ਤੋਂ ਵੱਖ ਹੋ ਗਏ, ਉਸ ਦੇ ਪਰਿਵਾਰ ਦੇ ਯੋਗ ਨਹੀਂ ਰਹੇ। ਇਸ ਦਾ ਨਤੀਜਾ ਹੈ ਮੌਤ। ਮੌਤ ਕੇਵਲ ਸਰੀਰ ਦੀ ਮੌਤ ਨਹੀਂ ਹੁੰਦੀ, ਇੱਕ ਅੰਤਿਮ ਆਖਰੀ ਮੌਤ ਵੀ ਹੈ ਜਿਸ ਨੂੰ ਆਤਮਿਕ ਮੌਤ ਕਹਿੰਦੇ ਹਾਂ।
ਆਤਮਿਕ ਮੌਤ ਦਾ ਅਰਥ ਹੈ ਪਰਮੇਸ਼ਵਰ ਤੋਂ ਵੱਖ ਹੋਣਾ, ਜੋ ਕਿ ਪਰਮੇਸ਼ਵਰ ਜੀਵਨ ਦਾ ਸਰੋਤ ਹੈ। ਬਾਈਬਲ ਕਹਿੰਦੀ ਹੈ ਕਿ ਜੋ ਲੋਕ ਸਰੀਰਕ ਰੂਪ ਨਾਲ ਜਿਉਂਦੇ ਹਨ ਲੇਕਿਨ ਪਾਪ ਦੇ ਕਾਰਨ ਪਰਮੇਸ਼ਵਰ ਤੋਂ ਵੱਖ ਹਨ, ਉਹ ਵਾਸਤਵ ਵਿੱਚ ਮੁਰਦਾ ਹੀ ਹਨ, ਜਿਸ ਤਰ੍ਹਾਂ ਅਸੀਂ ਅਫੀਸੀਓ ਅਧਿਆਇ ਦੋ ਆਇਤ ਇੱਕ ਅਤੇ ਦੋ ਆਇਤ ਪੰਜ, ਚਾਰ, ਅਠਾਰਾਂ ਵਿੱਚ ਪੜ੍ਹਦੇ ਹਾਂ। ਕਿਸੇ ਵੀ ਵਿਅਕਤੀ ਦੀ ਮੌਤ ਉੱਤੇ ਉਸ ਦਾ ਅਸਤਿਤਵ ਸਮਾਪਤ ਨਹੀਂ ਹੁੰਦਾ ਹੈ। ਮਾਂ ਦੇ ਗਰਭ ਵਿੱਚ ਗਰਭ ਧਾਰਨ ਤੋਂ ਹੀ ਹਰ ਇੱਕ ਵਿਅਕਤੀ ਅਨੰਤ ਹੈ। ਉਸ ਦੀ ਸਰੀਰਕ ਮੌਤ ਉੱਤੇ ਉਸ ਦਾ ਅਸਤਿਤਵ ਖਤਮ ਨਹੀਂ ਹੁੰਦਾ ਹੈ। ਸਰੀਰਕ ਮੌਤ ਉੱਤੇ ਕੀ ਹੁੰਦਾ ਹੈ, ਇਸ ਨੂੰ ਧਿਆਨ ਦੇਵੋ। ਮਨੁੱਖ ਦੇ ਦੋ ਹਿੱਸੇ ਹੁੰਦੇ ਹਨ, ਬਾਹਰੀ ਸਰੀਰਕ ਅਤੇ ਅੰਦਰੂਨੀ ਆਤਮਿਕ, ਜੋ ਦਿਖਾਈ ਨਹੀਂ ਦਿੰਦਾ ਹੈ, ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਦੂਸਰਾ ਕੁਰਿੰਥੀਓ ਅਧਿਆਇ ਚਾਰ ਆਇਤ ਸੋਲਾਂ। ਮੌਤ ਦੇ ਸਮੇਂ ਇਹ ਦੋਨੋਂ ਵੱਖ-ਵੱਖ ਹੋ ਜਾਂਦੇ ਹਨ। ਸਰੀਰ ਮਿੱਟੀ ਵਿੱਚ ਚਲਾ ਜਾਂਦਾ ਹੈ ਅਤੇ ਅੰਦਰੂਨੀ ਹਿੱਸਾ ਆਤਮਾ ਦੂਸਰੇ ਆਯਾਮ ਵਿੱਚ ਚਲਾ ਜਾਂਦਾ ਹੈ, ਜਿਸ ਨੂੰ ਅਸੀਂ ਪੜ੍ਹਦੇ ਹਾਂ ਦੂਸਰਾ ਕੁਰਿੰਥੀ ਅਧਿਆਇ ਪੰਜ ਆਇਤ ਛੇ, ਫਿਲਿੱਪੀਓ ਅਧਿਆਇ ਇੱਕ ਆਇਤ ਤੇਈ, ਲੂਕਾ ਅਧਿਆਇ ਸੋਲਾਂ ਆਇਤ ਉੱਨੀ ਅਤੇ ਇਕੱਤੀ। ਯਦਿ ਕਿਸੇ ਵਿਅਕਤੀ ਨੇ ਇਸ ਜੀਵਨ ਵਿੱਚ ਯੀਸ਼ੂ ਤੇ ਵਿਸ਼ਵਾਸ ਦੇ ਦੁਆਰਾ ਪਰਮੇਸ਼ਵਰ ਦੇ ਨਾਲ ਸੰਬੰਧ ਵਿੱਚ ਜੀਵਨ ਬਿਤਾਇਆ, ਤਾਂ ਉਹ ਸਰੀਰ ਦੇ ਬਿਨਾਂ ਸਵਰਗ ਵਿੱਚ ਜਾਂਦਾ ਹੈ। ਯਦਿ ਕੋਈ ਵਿਅਕਤੀ ਇਸ ਜੀਵਨ ਵਿੱਚ ਪਰਮੇਸ਼ਵਰ ਤੋਂ ਵੱਖ ਰਿਹਾ, ਆਤਮਿਕ ਰੂਪ ਨਾਲ ਮੁਰਦਾ ਹੈ, ਤਾਂ ਪਰਮੇਸ਼ਵਰ ਤੋਂ ਦੂਰੀ ਜਾਰੀ ਰਹਿੰਦੀ ਹੈ ਅਤੇ ਉਹ ਨਰਕ ਨਾਮ ਦੀ ਜਗ੍ਹਾ ਵਿੱਚ ਜਾਂਦਾ ਹੈ, ਜਿੱਥੇ ਪਰਮੇਸ਼ਵਰ ਤੋਂ ਸਦਾ ਦਾ ਵੱਖ ਹੋਣਾ ਹੈ। ਯੀਸ਼ੂ ਸੰਸਾਰ ਵਿੱਚ ਮੌਤ ਨੂੰ ਉਸ ਦੇ ਸਾਰੇ ਰੂਪਾਂ ਵਿੱਚ ਖਤਮ ਕਰਨ ਦੇ ਲਈ ਆਏ ਸਨ। ਯੀਸ਼ੂ ਪਰਮੇਸ਼ਵਰ ਹੈ ਜੋ ਮਨੁੱਖ ਬਣ ਕੇ ਇਸ ਸੰਸਾਰ ਵਿੱਚ ਆਏ ਅਤੇ ਪੂਰੀ ਤਰ੍ਹਾਂ ਨਾਲ ਪਰਮੇਸ਼ਵਰ ਵੀ ਰਹੇ। ਯੀਸ਼ੂ ਨੇ ਮਨੁੱਖੀ ਸਰੀਰ ਨੂੰ ਧਾਰਨ ਕੀਤਾ ਅਤੇ ਇਸ ਸੰਸਾਰ ਵਿੱਚ ਜਨਮ ਲਿਆ ਤਾਂ ਕਿ ਉਹ ਸਾਡੇ ਪਾਪ ਦੇ ਲਈ ਬਲੀਦਾਨ ਬਣ ਕੇ ਮੌਤ ਨੂੰ ਖਤਮ ਕਰ ਸਕੇ। ਆਪਣੀ ਮੌਤ ਅਤੇ ਜੀ ਉੱਠਣ ਦੇ ਦੁਆਰਾ ਯੀਸ਼ੂ ਨੇ ਸਾਡੇ ਲਈ ਪਰਮੇਸ਼ਵਰ ਤੱਕ ਵਾਪਸ ਜਾਣ ਦਾ ਮਾਰਗ ਖੋਲ੍ਹ ਦਿੱਤਾ ਹੈ, ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਯੀਸ਼ੂ ਨੇ ਪਾਪੀਆਂ ਦੇ ਲਈ ਮੌਤ ਨੂੰ ਸਹਿਣ ਕੀਤਾ ਤਾਂ ਕਿ ਉਹ ਸਾਨੂੰ ਸੁਰੱਖਿਅਤ ਪਰਮੇਸ਼ਵਰ ਦੇ ਕੋਲ ਲੈ ਆਉਣ, ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਪਹਿਲਾ ਪਤਰਸ ਅਧਿਆਇ ਤਿੰਨ ਆਇਤ ਅਠਾਰਾਂ। ਯੀਸ਼ੂ ਸਾਡੇ ਨਾਲ ਮੌਤ ਦੇ ਦੁਆਰਾ ਜੁੜ ਗਏ ਤਾਂ ਕਿ ਉਹ ਸਾਨੂੰ ਮੌਤ ਦੇ ਰਸਤੇ ਤੋਂ ਦੂਰ ਲੈ ਜਾਣ ਅਤੇ ਸਾਨੂੰ ਮੌਤ ਤੋਂ ਬਾਹਰ ਕੱਢ ਲੈਣ। ਅਸੀਂ ਸਰੀਰ ਅਤੇ ਖੂਨ ਵਾਲੇ ਲੋਕ ਹਾਂ, ਇਸ ਲਈ ਪਰਮੇਸ਼ਵਰ ਯੀਸ਼ੂ ਸਾਡੇ ਜਿਹਾ ਬਣ ਗਿਆ। ਉਸ ਨੇ ਮਰ ਕੇ ਉਸ ਸ਼ੈਤਾਨ ਨੂੰ ਨਸ਼ਟ ਕਰ ਦਿੱਤਾ ਜਿਸ ਦੇ ਕੋਲ ਮੌਤ ਦੀ ਸ਼ਕਤੀ ਸੀ।
ਅਤੇ ਉਸਨੇ ਉਹਨਾਂ ਸਾਰਿਆਂ ਨੂੰ ਆਜ਼ਾਦ ਕੀਤਾ ਜੋ ਮਰਨ ਦੇ ਡਰ ਤੋਂ ਸਾਰੀ ਉਮਰ ਗੁਲਾਮੀ ਵਿੱਚ ਜੀ ਰਹੇ ਸਨ, ਜਿਸ ਤਰ੍ਹਾਂ ਅਸੀਂ ਇਬਰਾਨੀਓਂ ਅਧਿਆਇ ਦੋ ਆਇਤ ਚੌਦਾਂ ਤੇ ਪੰਦਰਾਂ ਵਿੱਚ ਪੜ੍ਹਦੇ ਹਾਂ। ਤੁਸੀਂ ਸੋਚ ਸਕਦੇ ਹੋ, ਮੌਤ ਦਾ ਡਰ ਤਾਂ ਮੇਰਾ ਸਭ ਤੋਂ ਵੱਡਾ ਡਰ ਨਹੀਂ ਹੈ, ਮੈਂ ਤਾਂ ਮੌਤ ਦੇ ਬਾਰੇ ਵਿੱਚ ਜ਼ਿਆਦਾ ਸੋਚਦਾ ਵੀ ਨਹੀਂ। ਲੇਕਿਨ ਸੱਚ ਇਹ ਹੈ, ਹਰ ਡਰ ਦੀ ਜੜ੍ਹ ਵਿੱਚ ਮੌਤ ਦਾ ਡਰ ਹੈ, ਕਿਉਂਕਿ ਹਰ ਸਮੱਸਿਆ ਮੌਤ ਦਾ ਇੱਕ ਛੋਟਾ ਰੂਪ ਹੈ। ਤੁਸੀਂ ਆਪਣੇ ਕਰਜ਼ਿਆਂ ਅਤੇ ਆਪਣੇ ਬਿੱਲਾਂ ਦਾ ਭੁਗਤਾਨ ਨਾ ਕਰ ਪਾਉਣ ਉੱਤੇ ਚਿੰਤਤ ਕਿਉਂ ਹੁੰਦੇ ਹੋ ਅਤੇ ਕਿਉਂ ਡਰਦੇ ਹੋ? ਕਿਉਂਕਿ ਤੁਹਾਨੂੰ ਪਤਾ ਹੈ, ਅਗਰ ਤੁਹਾਡੇ ਕੋਲ ਪੈਸਾ ਨਹੀਂ ਹੈ ਤਾਂ ਤੁਹਾਨੂੰ ਖਾਣ ਪੀਣ ਦੀ ਦਿੱਕਤ ਆਵੇਗੀ, ਤੁਸੀਂ ਬੇਘਰ ਹੋ ਸਕਦੇ ਹੋ, ਤੁਸੀਂ ਭੁੱਖੇ, ਤੁਹਾਨੂੰ ਚਿੰਤਾ ਹੋਵੇਗੀ ਕਿ ਤੁਸੀਂ ਭੁੱਖੇ ਰਹੋਗੇ। ਅੰਤ ਵਿੱਚ ਤੁਸੀਂ ਆਪਣੇ ਜੀਵਨ ਨੂੰ ਖੋ ਸਕਦੇ ਹੋ। ਯੀਸ਼ੂ ਨੇ ਕਿਹਾ ਕਿ ਉਸ ਨੇ ਸੰਸਾਰ ਉੱਤੇ ਜਿੱਤ ਪਾਈ ਹੈ, ਇਸ ਦੀ ਪੂਰੀ ਸ਼ਕਤੀ ਨੂੰ ਸ਼ੈਤਾਨ ਤੋਂ ਖੋਹ ਲਿਆ ਹੈ। ਇਸ ਸ਼ਬਦ ਦੀ ਸ਼ਕਤੀ ਨੂੰ ਪੂਰੀ ਤਰ੍ਹਾਂ ਸਮਝਣ ਦੇ ਲਈ ਸਾਨੂੰ ਜਾਣਨਾ ਹੋਵੇਗਾ ਕਿ ਜੀਵਨ ਵਿੱਚ ਸਿਰਫ ਇਹੀ ਜੀਵਨ ਹੀ ਸਭ ਕੁਝ ਨਹੀਂ ਹੈ। ਸਾਡਾ ਵੱਡਾ ਹਿੱਸਾ ਇਸ ਜੀਵਨ ਦੇ ਬਾਅਦ ਦੇ ਜੀਵਨ ਵਿੱਚ ਹੈ। ਅਨੰਤ ਕਾਲ ਦੀ ਤੁਲਨਾ ਵਿੱਚ ਇਹ ਜੀਵਨ ਇੱਕ ਪਲ ਦੀ ਚਮਕ, ਇੱਕ ਭਾਫ ਜਿਹਾ ਹੈ, ਜਿਸ ਤਰ੍ਹਾਂ ਅਸੀਂ ਯਾਕੂਬ ਅਧਿਆਇ ਚਾਰ ਆਇਤ ਚੌਦਾਂ ਵਿੱਚ ਪੜ੍ਹਦੇ ਹਾਂ। ਤੁਹਾਡਾ ਜੀਵਨ ਕੀ ਹੈ? ਤੁਸੀਂ ਤਾਂ ਇੱਕ ਭਾਫ ਜਿਹੀ ਧੁੰਦ ਹੋ, ਥੋੜ੍ਹੀ ਦੇਰ ਜੋ ਦਿਖਦੀ ਹੈ ਅਤੇ ਫਿਰ ਗਾਇਬ ਹੋ ਜਾਂਦੀ ਹੈ। ਯੀਸ਼ੂ ਨੇ ਆਪਣੀ ਜਾਨ ਇਸ ਲਈ ਨਹੀਂ ਦਿੱਤੀ ਕਿ ਇਹ ਜੀਵਨ ਸਾਡੇ ਅਸਤਿਤਵ ਦਾ ਸਭ ਤੋਂ ਵੱਡਾ ਹਿੱਸਾ ਬਣ ਜਾਵੇ। ਯੀਸ਼ੂ ਨੇ ਆਪਣੀ ਜਾਨ ਇਸ ਲਈ ਦਿੱਤੀ ਕਿ ਸਾਨੂੰ ਅੰਤਿਮ ਜਿੱਤ ਦੇ ਸਕੇ, ਜੋ ਕਿ ਮੌਤ ਉੱਤੇ ਹਰ ਰੂਪ ਵਿੱਚ ਜਿੱਤ ਹੈ, ਅਤੇ ਇਹ ਜਿੱਤ ਸਦਾ ਦੇ ਲਈ ਰਹੇਗੀ। ਜਦੋਂ ਯੀਸ਼ੂ ਵਾਪਸ ਆਉਣਗੇ ਤਦ ਮਰੇ ਹੋਏ ਲੋਕਾਂ ਦਾ ਫਿਰ ਤੋਂ ਜੀ ਉੱਠਣਾ ਹੋਵੇਗਾ। ਮਰੇ ਹੋਏ ਲੋਕਾਂ ਦਾ ਜੀ ਉੱਠਣ ਦਾ ਅਰਥ ਹੈ ਸਾਡੇ ਭੀਤਰ ਦੇ ਹਿੱਸੇ, ਅੰਦਰੂਨੀ ਹਿੱਸੇ, ਆਤਮਾ ਤੇ ਬਾਹਰ ਦੇ ਹਿੱਸੇ, ਸਰੀਰ ਜੋ ਮੌਤ ਦੇ ਸਮੇਂ ਵੱਖ-ਵੱਖ ਹੋ ਜਾਂਦੇ ਹਨ, ਫਿਰ ਤੋਂ ਇੱਕ ਸਾਥ ਜੁੜ ਜਾਣਗੇ। ਸਾਡੇ ਸਰੀਰ ਕਬਰ ਤੋਂ ਉਠਾਏ ਜਾਣਗੇ ਅਤੇ ਅਮਰ ਅਤੇ ਅਵਿਨਾਸ਼ੀ ਬਣਾਏ ਜਾਣਗੇ, ਯਾਨੀ ਤਦ ਕਦੀ ਬਿਮਾਰੀ, ਕਮਜ਼ੋਰੀ, ਬੁਢਾਪਾ ਜਾਂ ਮੌਤ ਦੇ ਅਧੀਨ ਨਹੀਂ ਹੋਣਗੇ। ਫਿਰ ਅਸੀਂ ਆਪਣੇ ਸਰੀਰ ਦੇ ਨਾਲ ਫਿਰ ਤੋਂ ਮਿਲ ਜਾਵਾਂਗੇ ਤਾਂ ਕਿ ਅਸੀਂ ਪ੍ਰਿਥਵੀ ਉੱਤੇ ਫਿਰ ਤੋਂ ਜੀ ਸਕੀਏ। ਜਦ ਪਰਮੇਸ਼ਵਰ ਨੇ ਇਸ ਨੂੰ ਉਸ ਭ੍ਰਸ਼ਟਤਾ ਅਤੇ ਮੌਤ ਤੋਂ ਮੁਕਤ ਕਰ ਦੇਵੇਗਾ ਜਦੋਂ ਜੋ ਆਦਮ ਦੇ ਪਾਪ ਕਰਕੇ ਇਸ ਵਿੱਚ ਆ ਗਈ ਸੀ, ਉਸ ਸਮੇਂ ਫਿਰ ਕਦੀ ਮ੍ਰਿਤੂ, ਨਾ ਕੋਈ ਦੁੱਖ ਹੋਵੇਗਾ, ਨਾ ਕੋਈ ਰੋਣਾ ਅਤੇ ਨਾ ਹੀ ਕੋਈ ਕਸ਼ਟ ਹੋਵੇਗਾ, ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਪ੍ਰਕਾਸ਼ਿਤ ਵਾਕਿਆ ਅਧਿਆਇ ਇੱਕੀ ਆਇਤ ਚਾਰ ਵਿੱਚ।
ਜਦੋਂ ਸਾਡੇ ਪਹਿਲੇ ਮਾਤਾ-ਪਿਤਾ ਆਦਮ ਅਤੇ ਹਵਾ ਨੇ ਪਾਪ ਕੀਤਾ, ਉਸੇ ਸਮੇਂ ਪਰਮੇਸ਼ਵਰ ਨੇ ਤੁਰੰਤ ਆਪਣੀ ਯੋਜਨਾ ਦੱਸਣਾ ਸ਼ੁਰੂ ਕਰ ਦਿੱਤਾ ਸੀ ਕਿ ਉਹ ਇਸ ਨੁਕਸਾਨ ਨੂੰ ਠੀਕ ਕਰੇਗਾ। ਉਸ ਨੇ ਵਾਅਦਾ ਕੀਤਾ ਕਿ ਇੱਕ ਦਿਨ ਇਸਤਰੀ ਦੀ ਸੰਤਾਨ ਇੱਕ ਉੱਧਾਰਕਰਤਾ ਆਵੇਗਾ ਜੋ ਪਾਪ ਦੇ ਕਾਰਨ ਪੂਰੀ ਸ੍ਰਿਸ਼ਟੀ ਵਿੱਚ ਫੈਲੀ ਮੌਤ ਤੋਂ ਦੁਨੀਆ ਨੂੰ ਮੁਕਤ ਕਰੇਗਾ, ਜਿਸ ਨੂੰ ਅਸੀਂ ਉਤਪਤੀ ਅਧਿਆਇ ਤਿੰਨ ਆਇਤ ਪੰਦਰਾਂ ਵਿੱਚ ਪੜ੍ਹਦੇ ਹਾਂ। ਉਹ ਸੰਤਾਨ ਯੀਸ਼ੂ ਹੈ ਅਤੇ ਉਹ ਇਸਤਰੀ ਮਰੀਅਮ ਹੈ। ਪੜ੍ਹੋ ਗਲਾਤੀਆਂ ਅਧਿਆਇ ਤਿੰਨ ਆਇਤ ਸੋਲਾਂ ਅਤੇ ਚਾਰ ਅਤੇ ਪੰਜ। ਸਦੀਆਂ ਤੱਕ ਪਰਮੇਸ਼ਵਰ ਨੇ ਹੌਲੀ-ਹੌਲੀ ਆਪਣੀ ਯੋਜਨਾ ਦੇ ਬਾਰੇ ਵਿੱਚ ਹੋਰ ਗੱਲਾਂ ਪ੍ਰਗਟ ਕੀਤੀਆਂ ਕਿ ਉਹ ਯੀਸ਼ੂ ਦੇ ਦੁਆਰਾ ਆਪਣੇ ਪਰਿਵਾਰ ਨੂੰ ਕਿਸ ਤਰ੍ਹਾਂ ਵਾਪਸ ਲੈ ਕੇ ਆਵੇਗਾ, ਅਤੇ ਆਖਰਕਾਰ ਯੀਸ਼ੂ ਇਸ ਸੰਸਾਰ ਵਿੱਚ ਆ ਗਏ। ਅਸੀਂ ਵੀ ਇਸ ਮਹਾਨ ਯੋਜਨਾ ਦਾ ਹਿੱਸਾ ਹਾਂ ਅਤੇ ਇਹ ਯੋਜਨਾ ਸਾਡੇ ਤੋਂ ਅਤੇ ਸਾਡੇ ਛੋਟੇ ਜੀਵਨ ਤੋਂ ਕਿਤੇ ਵੱਡੀ ਹੈ। ਮਰੇ ਹੋਏ ਲੋਕਾਂ ਦੇ ਜੀ ਉੱਠਣ ਦਾ ਵਿਚਾਰ ਮਨੁੱਖ ਦੇ ਪ੍ਰਾਰੰਭਿਕ ਦਿਨਾਂ ਤੋਂ ਹੀ ਜਾਣਿਆ ਜਾਂਦਾ ਸੀ। ਧਿਆਨ ਦੇਵੋ ਕਿ ਅਯੂਬ ਦੀ ਪੁਸਤਕ ਵਿੱਚ ਕੀ ਲਿਖਿਆ ਹੈ। ਅਯੂਬ ਦਾ ਸਮੇਂ ਲਗਭਗ ਲਗਭਗ ਦੋ ਹਜ਼ਾਰ ਅਠਾਰਾਂ ਸੌ ਈਸਾ ਪੂਰਵ ਦਾ ਮੰਨਿਆ ਜਾਂਦਾ ਹੈ। ਅਯੂਬ ਅਧਿਆਇ ਉੱਨੀ ਆਇਤ ਪੱਚੀ ਅਤੇ ਛੱਬੀ ਵਿੱਚ ਅਸੀਂ ਪੜ੍ਹਦੇ ਹਾਂ, ਮੈਨੂੰ ਪਤਾ ਹੈ ਕਿ ਮੇਰਾ ਛੁਡਾਉਣ ਵਾਲਾ ਜਿਉਂਦਾ ਹੈ ਅਤੇ ਅੰਤ ਵਿੱਚ ਉਹ ਪ੍ਰਿਥਵੀ ਉੱਤੇ ਖੜਾ ਹੋਵੇਗਾ, ਅਤੇ ਜਦ ਮੇਰੀ ਚਮੜੀ ਖਰਾਬ ਵੀ ਹੋ ਜਾਵੇ ਤਦ ਵੀ ਮੈਂ ਆਪਣੇ ਸਰੀਰ ਵਿੱਚ ਪਰਮੇਸ਼ਵਰ ਨੂੰ ਦੇਖਾਂਗਾ। ਯੀਸ਼ੂ ਇੱਕ ਅਜਿਹੇ ਸਮਾਜ ਵਿੱਚ ਜਨਮੇ ਸੀ ਜਿੱਥੇ ਲੋਕ ਮਰਿਆਂ ਹੋਇਆਂ ਦੇ ਜੀ ਉੱਠਣ ਦੀ ਉਡੀਕ ਕਰ ਰਹੇ ਸਨ ਅਤੇ ਉਸ ਦੀ ਆਸ ਕਰਦੇ ਸਨ। ਆਪਣੀ ਸੇਵਕਾਈ ਦੇ ਦੌਰਾਨ ਯੀਸ਼ੂ ਨੇ ਆਪਣੇ ਬਾਰੇ ਵਿੱਚ ਕਿਹਾ, ਮੈਂ ਹੀ ਜੀ ਉੱਠਣਾ ਹਾਂ ਅਤੇ ਜੀਵਨ ਹਾਂ। ਜੋ ਮੇਰੇ ਉੱਤੇ ਵਿਸ਼ਵਾਸ ਕਰਦਾ ਹੈ ਉਹ ਮਰ ਵੀ ਜਾਵੇ ਤਦ ਵੀ ਜਿਉਂਦਾ ਰਹੇਗਾ। ਇਸ ਨੂੰ ਅਸੀਂ ਯੂਹੰਨਾ ਅਧਿਆਇ ਗਿਆਰਾਂ ਆਇਤ ਪੰਜੀ ਵਿੱਚ ਪੜ੍ਹਦੇ ਹਾਂ। ਪ੍ਰੇਰਿਤ ਪੌਲੁਸ ਨੇ ਯੂਨਾਨੀ ਸ਼ਹਿਰ ਕੁਰਿੰਥ ਦੀ ਕਲੀਸਿਯਾ ਨੂੰ ਇੱਕ ਪੱਤਰ ਲਿਖਿਆ ਜਿਸ ਵਿੱਚ ਉਸ ਨੇ ਮਰੇ ਹੋਇਆਂ ਦੇ ਜੀ ਉੱਠਣ ਦੇ ਬਾਰੇ ਵਿੱਚ ਇੱਕ ਲੰਬਾ ਵਿਵਰਣ ਦਿੱਤਾ, ਜਿਸ ਨੂੰ ਅਸੀਂ ਪੜ੍ਹਦੇ ਹਾਂ ਪਹਿਲਾ ਕੁਰਿੰਥੀਓ ਅਧਿਆਇ ਪੰਦਰਾਂ ਆਇਤ ਬਾਰਾਂ ਅਤੇ ਚੁਰੰਜਾ। ਉਸ ਨੇ ਲਿਖਿਆ ਕਿ ਜਦੋਂ ਯੀਸ਼ੂ ਫਿਰ ਤੋਂ ਆਉਣਗੇ, ਜੋ ਮਸੀਹੀ ਮਰ ਚੁੱਕੇ ਹਨ ਉਹ ਬਦਲੇ ਹੋਏ ਪਰਿਵਰਤਿਤ ਸਰੀਰਾਂ ਵਿੱਚ ਦੇ ਨਾਲ ਫਿਰ ਤੋਂ ਉਠਾਏ ਜਾਣਗੇ ਅਤੇ ਜੋ ਲੋਕ ਜਿਉਂਦੇ ਹੋਣਗੇ ਉਹ ਵੀ ਬਦਲ ਦਿੱਤੇ ਜਾਣਗੇ ਤਾਂ ਕਿ ਉਹ ਕਦੇ ਵੀ ਨਾ ਮਰਨ, ਕਿਉਂਕਿ ਸਾਡੇ ਨਾਸ਼ਵਾਨ ਸਰੀਰ ਪ੍ਰਿਥਵੀ ਵਾਲੇ ਸਰੀਰ ਨੂੰ ਅਮਰ ਸਵਰਗੀ ਸਰੀਰਾਂ ਵਿੱਚ ਬਦਲਣਾ ਜ਼ਰੂਰੀ ਹੈ ਜੋ ਕਦੇ ਨਹੀਂ ਮਰੇਗਾ। ਪਹਿਲਾ ਕੁਰਿੰਥੀਓ ਅਧਿਆਇ ਪੰਦਰਾਂ ਆਇਤ ਚੁਰੰਜਾ ਤੇ ਛਪੰਜਾ।
ਤਦ ਅੰਤ ਵਿੱਚ ਉਹ ਪਵਿੱਤਰ ਸ਼ਾਸਤਰ ਦਾ ਵਚਨ ਪੂਰਾ ਹੋਵੇਗਾ, ਮੌਤ ਉੱਤੇ ਜਿੱਤ ਪਾ ਲਈ ਗਈ ਹੈ। ਹੇ ਮੌਤ, ਤੇਰੀ ਜਿੱਤ ਕਿੱਥੇ ਹੈ? ਹੇ ਮੌਤ, ਤੇਰਾ ਡੰਗ ਕਿੱਥੇ ਹੈ? ਪਹਿਲਾ ਕੁਰਿੰਥੀਓ ਅਧਿਆਇ ਪੰਦਰਾਂ ਆਇਤ ਚੁਰੰਜਾ ਤੇ ਛਪੰਜਾ ਵਿੱਚ ਅਸੀਂ ਪੜ੍ਹ ਸਕਦੇ ਹਾਂ। ਪਹਿਲਾ ਕੁਰਿੰਥੀਓ ਅਧਿਆਇ ਪੰਦਰਾਂ ਆਇਤ ਸਤਵੰਜਾ, ਪਰਮੇਸ਼ਵਰ ਦਾ ਧੰਨਵਾਦ ਹੋਵੇ ਜੋ ਸਾਨੂੰ ਸਾਡੇ ਪ੍ਰਭੂ ਯੀਸ਼ੂ ਮਸੀਹ ਦੇ ਦੁਆਰਾ ਜਿੱਤ ਦਿੰਦਾ ਹੈ। ਯੀਸ਼ੂ ਜੋ ਜਿੱਤ ਦਿੰਦਾ ਹੈ ਉਹ ਹੈ ਮਰੇ ਹੋਇਆਂ ਵਿੱਚੋਂ ਜੀ ਉੱਠਣਾ, ਅਤੇ ਇਹ ਉਸ ਭਵਿੱਖਬਾਣੀ ਦੀ ਪੂਰਤੀ ਹੈ ਜੋ ਭਵਿੱਖਵਕਤਾ ਯਸ਼ਾਇਆ ਦੇ ਦੁਆਰਾ ਸੱਤ ਸੌ ਸਾਲ ਪਹਿਲੇ ਹੀ ਕਰ ਦਿੱਤੀ ਗਈ ਸੀ। ਆਓ ਇਸ ਭਵਿੱਖਬਾਣੀ ਦਾ ਸੰਦਰਭ ਦੇਖਦੇ ਹਾਂ। ਯਸ਼ਾਇਆ ਅਧਿਆਇ ਪੱਚੀ ਆਇਤ ਛੇ ਅਤੇ ਅੱਠ। ਉਸ ਦਿਨ ਸਰਵਸ਼ਕਤੀਮਾਨ ਪ੍ਰਭੂ ਦੁਨੀਆ ਭਰ ਦੇ ਸਾਰੇ ਲੋਕਾਂ ਦੇ ਲਈ ਇੱਕ ਅਦਭੁਤ ਭੋਜ ਤਿਆਰ ਕਰੇਗਾ। ਇਹ ਉੱਤਮ ਭੋਜਨ ਸਾਫ਼ ਅਤੇ ਚੰਗੀ ਤਰ੍ਹਾਂ ਪੱਕੀ ਹੋਈ ਬਿਹਤਰੀਨ ਦਾਖਰਸ ਅਤੇ ਚੁਣੇ ਹੋਏ ਮਾਂਸ ਦਾ ਭੋਜ ਹੋਵੇਗਾ। ਉਸ ਦਿਨ ਉਹ ਉਦਾਸੀ ਦੇ ਬਾਦਲ ਅਤੇ ਮੌਤ ਦੀ ਛਾਇਆ ਨੂੰ ਹਟਾ ਦੇਵੇਗਾ ਜੋ ਪ੍ਰਿਥਵੀ ਉੱਤੇ ਫੈਲੀ ਹੋਈ ਹੈ। ਉਹ ਮੌਤ ਨੂੰ ਹਮੇਸ਼ਾ ਦੇ ਲਈ ਨਿਗਲ ਜਾਵੇਗਾ ਅਤੇ ਪ੍ਰਭੂ ਹਰ ਹੰਝੂ ਨੂੰ ਪੂੰਝ ਦੇਵੇਗਾ। ਅਸੀਂ ਪੜ੍ਹਦੇ ਹਾਂ ਪਹਿਲਾ ਕੁਰਿੰਥੀਓ ਅਧਿਆਇ ਪੰਦਰਾਂ ਆਇਤ ਛਪੰਜਾ। ਪਾਪ ਹੀ ਉਹ ਚੀਜ਼ ਹੈ ਜੋ ਮੌਤ ਨੂੰ ਉਸ ਦਾ ਡੰਗ ਦਿੰਦੀ ਹੈ। ਮੌਤ ਦੇ ਕੋਲ ਸ਼ਕਤੀ ਇਸ ਲਈ ਹੈ ਕਿਉਂਕਿ ਮਨੁੱਖ ਪਾਪ ਦੇ ਦੋਸ਼ੀ ਹਨ ਅਤੇ ਪਾਪ ਦੇ ਅਧਿਕਾਰ ਵਿੱਚ ਹਨ। ਯੀਸ਼ੂ ਨੇ ਕਰੂਸ ਉੱਤੇ ਆਪਣੀ ਮੌਤ ਦੇ ਦੁਆਰਾ ਸਾਨੂੰ ਸਾਡੇ ਸਾਡੇ ਪਾਪ ਦਾ ਦਾਮ ਚੁਕਾ ਦਿੱਤਾ ਹੈ ਤਾਂ ਕਿ ਅਸੀਂ ਪਾਪ ਦੇ ਦੋਸ਼ ਅਤੇ ਦੰਡ ਯਾਨੀ ਮੌਤ ਦੇ ਹਰ ਰੂਪ ਤੋਂ ਮੁਕਤ ਹੋ ਸਕੀਏ ਅਤੇ ਉਸ ਦੇ ਨਾਲ ਅਨੰਤ ਜੀਵਨ ਨੂੰ ਪਾ ਸਕੀਏ। ਇਹੀ ਪਰਮ ਜਿੱਤ ਹੈ ਅਤੇ ਇਹ ਹੈ ਜਦੋਂ ਅਸੀਂ ਕਹਿੰਦੇ ਹਾਂ, ਮੈਂ ਸੰਸਾਰ ਉੱਤੇ ਜਿੱਤ ਪਾਈ ਹੈ। ਯੀਸ਼ੂ ਦਾ ਇਹ ਕਹਿਣਾ ਕਿ ਉਸਨੇ ਸੰਸਾਰ ਉੱਤੇ ਜਿੱਤ ਪਾਈ ਹੈ ਇੱਕ ਬਹੁਤ ਮਹੱਤਵਪੂਰਨ ਗੱਲ ਨੂੰ ਸਾਹਮਣੇ ਲਿਆਉਂਦਾ ਹੈ, ਕਿਉਂਕਿ ਕਈ ਲੋਕਾਂ ਨੇ ਇਸ ਨੂੰ ਗਲਤ ਸਮਝ ਲਿਆ ਹੈ। ਕੁਝ ਲੋਕ ਸੋਚਦੇ ਹਨ, ਹੁਣ ਸਾਨੂੰ ਕੋਈ ਸਮੱਸਿਆ ਨਹੀਂ ਹੋਵੇਗੀ ਜਾਂ ਜੋ ਸਮੱਸਿਆਵਾਂ ਆਉਣਗੀਆਂ ਉਹ ਬਹੁਤ ਜਲਦੀ ਹੀ ਖਤਮ ਹੋ ਜਾਣਗੀਆਂ ਅਤੇ ਅਸੀਂ ਹਰ ਇੱਕ ਪਰਿਸਥਿਤੀ ਵਿੱਚ ਤੁਰੰਤ ਵਿਜੇਈ ਬਣ ਜਾਵਾਂਗੇ, ਲੇਕਿਨ ਇਹ ਸਹੀ ਨਹੀਂ ਹੈ। ਯੀਸ਼ੂ ਦਾ ਸੰਸਾਰ ਉੱਤੇ ਜਿੱਤ ਪਾਉਣਾ ਇਹ ਮਤਲਬ ਨਹੀਂ ਹੈ ਕਿ ਹੁਣ ਸਾਨੂੰ ਕੋਈ ਵੀ ਕਠਿਨਾਈ ਨਹੀਂ ਹੋਵੇਗੀ ਜਾਂ ਸਾਡੇ ਜੀਵਨ ਵਿੱਚ ਸਫਲਤਾ ਦੀ ਗਰੰਟੀ ਹੈ। ਯਾਦ ਰੱਖੋ, ਆਪ ਯੀਸ਼ੂ ਨੇ ਕਿਹਾ ਕਿ ਇਸ ਸੰਸਾਰ ਵਿੱਚ ਤੁਹਾਨੂੰ ਕਲੇਸ਼ ਅਤੇ ਪਰੇਸ਼ਾਨੀਆਂ ਹੋਣਗੀਆਂ, ਪਰੰਤੂ ਸੰਸਾਰ ਉੱਤੇ ਜਿੱਤ ਦਾ ਅਰਥ ਇਹ ਹੈ ਕਿ ਕੋਈ ਵੀ ਗੱਲ ਸਾਨੂੰ ਸਥਾਈ ਰੂਪ ਨਾਲ ਨੁਕਸਾਨ ਨਹੀਂ ਪਹੁੰਚਾ ਸਕਦੀ, ਕਿਉਂਕਿ ਜੀਵਨ ਸਿਰਫ ਇਸ ਛੋਟੇ ਜੀਵਨ ਤੱਕ ਸੀਮਤ ਨਹੀਂ ਹੈ, ਬਲਕਿ ਇਸ ਦੇ ਬਾਅਦ ਇੱਕ ਅਨੰਤ ਜੀਵਨ ਹੈ। ਪਰਮੇਸ਼ਵਰ ਇੱਕ ਅਜਿਹੀ ਯੋਜਨਾ ਨੂੰ ਪੂਰਾ ਕਰ ਰਿਹਾ ਹੈ ਜੋ ਉਸ ਪਹਿਲੇ ਵਾਅਦੇ ਦੇ ਨਾਲ ਸ਼ੁਰੂ ਹੋਈ ਸੀ। ਉਹ ਵਾਅਦਾ ਕਿ ਇੱਕ ਉଦ୍ਧਾਰਕਰਤਾ, ਇੱਕ ਮੁਕਤੀਦਾਤਾ ਆਉਣ ਵਾਲਾ ਹੈ। ਯੀਸ਼ੂ ਦੀ ਮੌਤ ਅਤੇ ਜੀ ਉੱਠਣ ਨੇ ਉਸ ਪ੍ਰਕਿਰਿਆ ਦੀ ਸ਼ੁਰੂਆਤ ਕੀਤੀ ਜਿਸ ਵਿੱਚ ਪਰਮੇਸ਼ਵਰ ਆਪਣੀ ਸ੍ਰਿਸ਼ਟੀ, ਮਨੁੱਖ ਅਤੇ ਪ੍ਰਿਥਵੀ ਨੂੰ ਭ੍ਰਸ਼ਟਤਾ ਅਤੇ ਮੌਤ ਦੇ ਸ਼ਰਾਪ ਤੋਂ ਵਾਪਸ ਲੈ ਕੇ ਆ ਰਿਹਾ ਹੈ। ਅਤੇ ਇਹ ਯੋਜਨਾ ਪੂਰੀ ਤਰ੍ਹਾਂ ਯੀਸ਼ੂ ਦੇ ਦੂਸਰੇ ਆਗਮਨ ਉੱਤੇ ਪੂਰੀ ਹੋਵੇਗੀ ਜਦੋਂ ਦੁਬਾਰਾ ਇਸ ਪ੍ਰਿਥਵੀ ਉੱਤੇ ਆਵੇਗਾ। ਅਸੀਂ ਹਾਲੇ ਵੀ ਇੱਕ ਵਿਰੋਧੀ ਸੰਸਾਰ ਵਿੱਚ ਰਹਿੰਦੇ ਹਾਂ ਜੋ ਕਿ ਪਰਮੇਸ਼ਵਰ ਦੇ ਵਿਰੋਧ ਵਿੱਚ ਚੱਲਦਾ ਹੈ ਅਤੇ ਪਾਪ ਦੇ ਕਾਰਨ ਆਈ ਭ੍ਰਸ਼ਟਤਾ ਅਤੇ ਮੌਤ ਦਾ ਸ਼ਰਾਪ ਹਾਲੇ ਤੱਕ ਹਟਾਇਆ ਨਹੀਂ ਗਿਆ ਹੈ। ਚੀਜ਼ਾਂ ਪੁਰਾਣੀਆਂ ਹੋ ਜਾਂਦੀਆਂ ਹਨ ਅਤੇ ਟੁੱਟ ਜਾਂਦੀਆਂ ਹਨ। ਲੋਕ ਸਾਨੂੰ ਨੁਕਸਾਨ ਪਹੁੰਚਾਉਂਦੇ ਹਨ। ਅਜਿਹੀਆਂ ਘਟਨਾਵਾਂ ਹੁੰਦੀਆਂ ਹਨ ਜੋ ਸਾਡੀ ਜ਼ਿੰਦਗੀ ਨੂੰ ਨਕਾਰਾਤਮਕ ਰੂਪ ਨਾਲ ਬਦਲ ਦਿੰਦੀਆਂ ਹਨ। ਅਜਿਹੀਆਂ ਘਟਨਾਵਾਂ ਜਿਨ੍ਹਾਂ ਉੱਤੇ ਸਾਡਾ ਕੋਈ ਵੀ ਕਾਬੂ ਨਹੀਂ ਹੈ ਅਤੇ ਜਿਨ੍ਹਾਂ ਨੂੰ ਅਸੀਂ ਠੀਕ ਨਹੀਂ ਕਰ ਸਕਦੇ। ਸਾਡੇ ਪ੍ਰਿਯਜਨ ਜਿਨ੍ਹਾਂ ਨੂੰ ਅਸੀਂ ਪਿਆਰ ਕਰਦੇ ਹਾਂ, ਉਹ ਇਸ ਸੰਸਾਰ ਵਿੱਚ ਮਰ ਜਾਂਦੇ ਹਨ। ਇਸ ਲਈ ਇੱਕ ਪਾਪ ਵਿੱਚ ਫਸੇ ਹੋਏ ਸੰਸਾਰ ਵਿੱਚ ਜੀਵਨ ਹਾਲੇ ਵੀ ਬਹੁਤ ਮੁਸ਼ਕਿਲ ਹੈ। ਸ਼ੈਤਾਨ ਨੂੰ ਸਲੀਬ ਦੇ ਦੁਆਰਾ ਹਰਾਇਆ ਜਾ ਚੁੱਕਿਆ ਹੈ, ਲੇਕਿਨ ਉਸ ਨੂੰ ਹਾਲੇ ਤੱਕ ਪੂਰੀ ਤਰ੍ਹਾਂ ਵਸ਼ ਵਿੱਚ ਨਹੀਂ ਕੀਤਾ ਗਿਆ ਹੈ, ਅਰਥਾਤ ਉਸ ਨੂੰ ਹਾਲੇ ਤੱਕ ਪਰਮੇਸ਼ਵਰ ਦੇ ਪਰਿਵਾਰ ਅਤੇ ਸਾਡੇ ਸਵਰਗੀ ਘਰ ਤੋਂ ਪੂਰੀ ਤਰ੍ਹਾਂ ਨਾਲ ਦੂਰ ਨਹੀਂ ਕੀਤਾ ਗਿਆ ਹੈ। ਉਹ ਉਹਨਾਂ ਲੋਕਾਂ ਦੇ ਮਾਧਿਅਮ ਨਾਲ ਅਰਾਜਕਤਾ ਫੈਲਾਉਂਦਾ ਹੈ ਜੋ ਉਸ ਦੇ ਪ੍ਰਭਾਵ ਅਤੇ ਕਾਬੂ ਵਿੱਚ ਹਨ, ਅਤੇ ਉਹ ਸਾਡੀ ਕਠਿਨਾਈਆਂ ਦੇ ਵਿੱਚ ਸਾਡੇ ਪਰਮੇਸ਼ਵਰ ਉੱਤੇ ਭਰੋਸੇ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰਦਾ ਰਹਿੰਦਾ ਹੈ। ਯੀਸ਼ੂ ਨੇ ਆਪਣੇ ਜੀ ਉੱਠਣ ਦੀ ਜਿੱਤ ਦੇ ਦੁਆਰਾ ਇਸ ਸੰਸਾਰ ਦੀ ਉਸ ਸ਼ਕਤੀ ਨੂੰ ਸ਼ੈਤਾਨ ਤੋਂ ਖੋਹ ਲਿਆ ਹੈ ਜੋ ਸਾਨੂੰ ਸਥਾਈ ਰੂਪ ਨਾਲ ਹਾਨੀ ਪਹੁੰਚਾ ਸਕਦੀ ਸੀ। ਉਹ ਪਾਪ ਦੇ ਪ੍ਰਭਾਵਾਂ ਅਤੇ ਉਸ ਤੋਂ ਉਤਪੰਨ ਹੋਈ ਮ੍ਰਿਤਿੂ, ਹਰ ਸਮੱਸਿਆ, ਹਰ ਦਰਦ, ਹਰ ਹਾਨੀ, ਹਰ ਨਿਰਾਸ਼ਾ, ਹਰ ਟੁੱਟਿਆ ਹੋਇਆ ਪਰਿਵਾਰ ਅਤੇ ਹਰ ਅਧੂਰੀ ਇੱਛਾ ਸਭ ਤੋਂ ਵੱਡਾ ਹੈ। ਇੱਥੋਂ ਤੱਕ ਕਿ ਮੌਤ ਵੀ ਪਰਮੇਸ਼ਵਰ ਦੀ ਯੋਜਨਾ ਨੂੰ ਰੋਕ ਨਹੀਂ ਸਕਦੀ। ਇਸੇ ਕਾਰਨ ਅਨੰਤ ਦ੍ਰਿਸ਼ਟੀਕੋਣ ਵਿਕਸਿਤ ਕਰਨਾ ਬਹੁਤ ਮਹੱਤਵਪੂਰਨ ਹੈ, ਯਾਨੀ ਇਸ ਜਾਗਰੂਕਤਾ ਦੇ ਨਾਲ ਜੀਣਾ ਕਿ ਜੀਵਨ ਸਿਰਫ ਇਸ ਪ੍ਰਿਥਵੀ ਦੇ ਜੀਵਨ ਤੱਕ ਸੀਮਤ ਨਹੀਂ ਹੈ, ਇਸ ਤੋਂ ਵੀ ਵਧੀਕ ਹੈ। ਇਹ ਦ੍ਰਿਸ਼ਟੀਕੋਣ ਜੀਵਨ ਦੇ ਚੁਣੌਤੀਆਂ ਨੂੰ ਚੁਣੌਤੀਆਂ ਦੇ ਬੋਝ ਨੂੰ ਹਲਕਾ ਕਰ ਦਿੰਦਾ ਹੈ। ਭਲੇ ਹੀ ਸਾਡੀ ਕਠਿਨਾਈਆਂ ਜੀਵਨ ਭਰ ਕਿਉਂ ਨਾ ਰਹਿਣ, ਲੇਕਿਨ ਉਹਨਾਂ ਦਾ ਅੰਤ ਜ਼ਰੂਰ ਹੁੰਦਾ ਹੈ।
ਅਤੇ ਜਦੋਂ ਅਸੀਂ ਉਹਨਾਂ ਨੂੰ ਹਮੇਸ਼ਾ ਅਤੇ ਜੋ ਆਉਣ ਵਾਲਾ ਹੈ ਉਸ ਦੇ ਨਾਲ ਤੁਲਨਾ ਕਰਦੇ ਹਾਂ, ਤਾਂ ਜੋ ਕੁਝ ਵੀ ਨਹੀਂ ਲੱਗਦੀਆਂ। ਪੁਨਰ ਮਿਲਾਪ ਅਤੇ ਬਹਾਲੀ ਦੀ ਖੁਸ਼ੀ, ਯੀਸ਼ੂ ਨੂੰ ਆਹਮਣੇ-ਸਾਹਮਣੇ ਦੇਖਣ ਦਾ ਰੋਮਾਂਚ ਅਤੇ ਇਹ ਵਾਸਤਵਿਕਤਾ ਕਿ ਹੁਣ ਕਦੀ ਕੋਈ ਦਰਦ ਜਾਂ ਹਾਨੀ ਸਾਨੂੰ ਛੂਹ ਵੀ ਨਹੀਂ ਸਕਦੀ। ਰੋਮੀਓ ਅਧਿਆਇ ਅੱਠ ਆਇਤ ਅਠਾਰਾਂ। ਇਹ ਦ੍ਰਿਸ਼ਟੀਕੋਣ ਸਾਨੂੰ ਜੀਵਨ ਦੀ ਅਨਿਵਾਰਯ ਸਮੱਸਿਆਵਾਂ, ਚੁਣੌਤੀਆਂ ਅਤੇ ਕਠਿਨਾਈਆਂ ਦੇ ਵਿੱਚ ਮਨ ਦੀ ਸ਼ਾਂਤੀ ਦਿੰਦਾ ਹੈ। ਪੌਲੁਸ ਨੇ ਉਹਨਾਂ ਕਈ ਪ੍ਰੀਖਿਆਵਾਂ ਦੇ ਸੰਦਰਭ ਵਿੱਚ ਜੋ ਉਸਨੇ ਝੇਲੀਆਂ ਇਹ ਲਿਖਿਆ, ਸਾਡੀ ਵਰਤਮਾਨ ਪਰੇਸ਼ਾਨੀਆਂ ਬਹੁਤ ਛੋਟੀਆਂ ਹਨ ਅਤੇ ਜ਼ਿਆਦਾ ਸਮੇਂ ਤੱਕ ਨਹੀਂ ਰਹਿਣਗੀਆਂ। ਫਿਰ ਵੀ ਇਹ ਸਾਡੇ ਲਈ ਇੱਕ ਅਜਿਹੀ ਮਹਿਮਾ ਪੈਦਾ ਕਰਦੀਆਂ ਹਨ ਜੋ ਨਾਪੇ ਜਾਣ ਤੋਂ ਪਰੇ ਹੈ ਅਤੇ ਸਦਾ ਦੇ ਲਈ ਬਣੇ ਰਹਿਣ ਵਾਲੀ ਹੈ। ਇਸ ਲਈ ਅਸੀਂ ਉਹਨਾਂ ਪਰੇਸ਼ਾਨੀਆਂ ਨੂੰ ਨਹੀਂ ਦੇਖਦੇ ਜੋ ਹੁਣ ਦਿਖਾਈ ਦਿੰਦੀਆਂ ਹਨ, ਬਲਕਿ ਅਸੀਂ ਉਹਨਾਂ ਚੀਜ਼ਾਂ ਉੱਤੇ ਧਿਆਨ ਲਗਾਉਂਦੇ ਹਾਂ ਜਿਨ੍ਹਾਂ ਨੂੰ ਅਸੀਂ ਹਾਲੇ ਦੇਖ ਨਹੀਂ ਸਕਦੇ, ਕਿਉਂਕਿ ਜੋ ਪਰੇਸ਼ਾਨੀਆਂ ਅਸੀਂ ਹੁਣ ਦੇਖਦੇ ਹਾਂ ਉਹ ਜਲਦੀ ਹੀ ਸਮਾਪਤ ਹੋ ਜਾਣਗੀਆਂ, ਪਰੰਤੂ ਜੋ ਖੁਸ਼ੀਆਂ ਆਉਣ ਵਾਲੀਆਂ ਹਨ ਉਹ ਹਮੇਸ਼ਾ ਦੇ ਲਈ ਬਣੀਆਂ ਰਹਿਣਗੀਆਂ। ਦੂਸਰਾ ਕੁਰਿੰਥੀਓ ਅਧਿਆਇ ਚਾਰ ਆਇਤ ਸਤਾਰਾਂ ਅਤੇ ਅਠਾਰਾਂ ਵਿੱਚ ਅਸੀਂ ਪੜ੍ਹ ਸਕਦੇ ਹਾਂ। ਪੌਲੁਸ ਨੇ ਦੇਖਣਾ ਸ਼ਬਦ ਦੇ ਲਈ ਯੂਨਾਨੀ ਸ਼ਬਦ ਦਾ ਪ੍ਰਯੋਗ ਕੀਤਾ ਹੈ, ਜਿਸ ਦਾ ਅਰਥ ਕੇਵਲ ਅੱਖਾਂ ਨਾਲ ਦੇਖਣਾ ਨਹੀਂ ਹੈ। ਇਸ ਦਾ ਅਰਥ ਹੈ ਮਾਨਸਿਕ ਰੂਪ ਨਾਲ ਵਿਚਾਰ ਕਰਨਾ। ਅਰਥਾਤ ਪੌਲੁਸ ਨੇ ਆਪਣਾ ਮਨ ਅਤੇ ਆਪਣੇ ਵਿਚਾਰ ਆਉਣ ਵਾਲੀਆਂ ਗੱਲਾਂ ਉੱਤੇ ਲਗਾਏ ਸਨ। ਇੱਕ ਮਸੀਹੀ ਦੇ ਲਈ ਜੈ ਪਾਉਣ ਦਾ, ਜਿੱਤ ਪਾਉਣ ਦਾ ਇੱਕ ਦ੍ਰਿਸ਼ਟੀਕੋਣ ਹੈ, ਇੱਕ ਅਜਿਹਾ ਦ੍ਰਿਸ਼ਟੀਕੋਣ ਜੋ ਇਸ ਉੱਤੇ ਆਧਾਰਿਤ ਹੈ ਕਿ ਯੀਸ਼ੂ ਨੇ ਸਾਡੇ ਲਈ ਆਪਣੀ ਜਾਨ ਦੇ ਕੇ ਅਤੇ ਮੁਰਦਿਆਂ ਵਿੱਚੋਂ ਜੀ ਉੱਠਣ ਦੇ ਦੁਆਰਾ ਕੀ ਕੀਤਾ ਹੈ। ਅਸੀਂ ਇਸ ਜਾਗਰੂਕਤਾ ਦੇ ਨਾਲ ਜਿਉਂਦੇ ਹਾਂ ਕਿ ਜੋ ਕੁਝ ਵੀ ਯੀਸ਼ੂ ਨੇ ਕੀਤਾ ਉਸ ਦੇ ਕਾਰਨ ਹੁਣ ਕੁਝ ਵੀ ਸਥਾਈ ਰੂਪ ਨਾਲ ਸਾਨੂੰ ਨੁਕਸਾਨ ਨਹੀਂ ਪਹੁੰਚਾ ਸਕਦਾ। ਹਰ ਹਾਨੀ ਅਸਥਾਈ ਹੈ ਅਤੇ ਪਰਮੇਸ਼ਰ ਸਾਨੂੰ ਹਰ ਉਸ ਪਰਿਸਥਿਤੀ ਤੋਂ ਬਾਹਰ ਲੈ ਜਾਵੇਗਾ ਜਿਸ ਦਾ ਸਾਹਮਣਾ ਸਾਨੂੰ ਕਰਨਾ ਪਵੇਗਾ। ਸ੍ਰਿਸ਼ਟੀ ਅਤੇ ਉਧਾਰ, ਮੁਕਤੀ ਸਾਨੂੰ ਪਾਪ ਅਤੇ ਮੌਤ ਤੋਂ ਛੁਡਾਉਣ ਦੇ ਪਿੱਛੇ ਪਰਮੇਸ਼ਵਰ ਦੀ ਪ੍ਰੇਰਣਾ ਅਤੇ ਪ੍ਰੇਮ ਸੀ ਅਤੇ ਹੈ। ਉਸ ਦੀ ਸਾਡੇ ਲਈ ਯੋਜਨਾ ਇਸ ਜੀਵਨ ਤੋਂ ਵੱਡੀ ਹੈ। ਇਹ ਯੋਜਨਾ ਸਮੇਂ ਦੀ ਸ਼ੁਰੂਆਤ ਤੋਂ ਪਹਿਲੇ ਸ਼ੁਰੂ ਹੋਈ ਸੀ ਅਤੇ ਹਮੇਸ਼ਾ ਤੱਕ ਚੱਲਣ ਵਾਲੀ ਹੈ। ਅਫੀਸੀਓ ਅਧਿਆਇ ਇੱਕ ਆਇਤ ਚਾਰ ਅਤੇ ਪੰਜ। ਬਹੁਤ ਪਹਿਲੇ, ਇੱਥੋਂ ਤੱਕ ਕਿ ਇਸ ਸੰਸਾਰ ਤੋਂ ਬਣਨ ਤੋਂ ਪਹਿਲੇ ਹੀ ਪਰਮੇਸ਼ਵਰ ਨੇ ਸਾਡੇ ਨਾਲ ਪ੍ਰੇਮ ਕੀਤਾ ਅਤੇ ਸਾਨੂੰ ਮਸੀਹ ਵਿੱਚ ਚੁਣਿਆ ਤਾਂ ਕਿ ਅਸੀਂ ਉਸ ਦੀ ਦ੍ਰਿਸ਼ਟੀ ਵਿੱਚ ਪਵਿੱਤਰ ਅਤੇ ਨਿਰਦੋਸ਼ ਠਹਿਰੀਏ। ਉਸ ਦੀ ਨਾ ਬਦਲਣ ਵਾਲੀ ਯੋਜਨਾ ਹਮੇਸ਼ਾ ਇਹੀ ਰਹੀ ਹੈ ਕਿ ਉਹ ਸਾਨੂੰ ਆਪਣੇ ਪਰਿਵਾਰ ਵਿੱਚ ਸ਼ਾਮਿਲ ਕਰੇ ਅਤੇ ਯੀਸ਼ੂ ਮਸੀਹ ਦੇ ਮਾਧਿਅਮ ਨਾਲ ਸਾਨੂੰ ਆਪਣੇ ਕੋਲ ਵਾਪਸ ਲੈ ਕੇ ਆਏ, ਅਤੇ ਇਸੇ ਤੋਂ ਪਰਮੇਸ਼ਵਰ ਆਨੰਦਿਤ ਹੈ। ਦੂਸਰਾ ਤਿਮੋਥਿਉਸ ਅਧਿਆਇ ਇੱਕ ਆਇਤ ਨੌ।
ਸਾਨੂੰ ਬਚਾਉਣ ਅਤੇ ਸਾਨੂੰ ਪਵਿੱਤਰ ਜੀਵਨ ਜੀਣ ਦੇ ਲਈ ਚੁਣਨ ਵਾਲਾ ਪਰਮੇਸ਼ਵਰ ਹੀ ਹੈ। ਉਸ ਨੇ ਇਹ ਇਸ ਲਈ ਨਹੀਂ ਕੀਤਾ ਕਿਉਂਕਿ ਅਸੀਂ ਇਸ ਦੇ ਯੋਗ ਸਾਂ, ਬਲਕਿ ਇਹ ਉਸ ਦੀ ਯੋਜਨਾ ਸੀ ਬਹੁਤ ਪਹਿਲੇ, ਸੰਸਾਰ ਸ਼ੁਰੂ ਹੋਣ ਤੋਂ ਪਹਿਲੇ, ਕਿ ਉਹ ਆਪਣੇ ਪ੍ਰੇਮ ਅਤੇ ਦਿਆਲੁਤਾ ਨੂੰ ਸਾਡੇ ਪ੍ਰਤੀ ਯੀਸ਼ੂ ਮਸੀਹ ਦੇ ਮਾਧਿਅਮ ਨਾਲ ਪ੍ਰਦਰਸ਼ਿਤ ਕਰੇ। ਪਹਿਲਾ ਯੂਹੰਨਾ ਅਧਿਆਇ ਚਾਰ ਆਇਤ ਨੌਂ ਅਤੇ ਦਸ। ਪਰਮੇਸ਼ਵਰ ਨੇ ਇਹ ਦਿਖਾਇਆ ਕਿ ਉਸ ਨੇ ਸਾਨੂੰ ਕਿੰਨਾ ਪ੍ਰੇਮ ਕੀਤਾ ਹੈ ਜਦੋਂ ਉਸ ਨੇ ਆਪਣਾ ਇੱਕ ਇਕਲੌਤਾ ਪੁੱਤਰ ਇਸ ਸੰਸਾਰ ਵਿੱਚ ਭੇਜਿਆ ਤਾਂ ਕਿ ਅਸੀਂ ਉਸ ਦੇ ਦੁਆਰਾ ਅਨੰਤ ਜੀਵਨ, ਹਮੇਸ਼ਾ ਦਾ ਜੀਵਨ ਪਾ ਸਕੀਏ। ਇਹ ਸੱਚਾ ਪ੍ਰੇਮ ਹੈ। ਇਹ ਇਸ ਲਈ ਨਹੀਂ ਕਿ ਅਸੀਂ ਪਰਮੇਸ਼ਵਰ ਨਾਲ ਪ੍ਰੇਮ ਕੀਤਾ, ਬਲਕਿ ਇਸ ਲਈ ਕਿ ਉਸ ਨੇ ਸਾਡੇ ਨਾਲ ਪ੍ਰੇਮ ਕੀਤਾ ਅਤੇ ਆਪਣੇ ਪੁੱਤਰ ਨੂੰ ਸਾਡੇ ਪਾਪਾਂ ਨੂੰ ਦੂਰ ਕਰਨ ਦੇ ਲਈ ਬਲੀਦਾਨ ਦੇ ਰੂਪ ਵਿੱਚ ਇਸ ਸੰਸਾਰ ਵਿੱਚ ਭੇਜਿਆ। ਪਰਮੇਸ਼ਵਰ ਦਾ ਪ੍ਰੇਮ ਸਾਨੂੰ ਹਰ ਪਰਿਸਥਿਤੀ ਵਿੱਚ ਵਿਜੇਤਾ, ਜੇਤੂ ਬਣਾਉਂਦਾ ਹੈ। ਹਾਲਾਂਕਿ ਅਸੀਂ ਹੁਣ ਦੀਆਂ ਜੀਵਨ ਦੀਆਂ ਪਰੇਸ਼ਾਨੀਆਂ ਨੂੰ ਰੋਕ ਨਹੀਂ ਸਕਦੇ, ਲੇਕਿਨ ਜੀਵਨ ਦੀਆਂ ਪਰੇਸ਼ਾਨੀਆਂ ਪਰਮੇਸ਼ਵਰ ਦੀ ਸਾਡੇ ਲਈ ਅੰਤਿਮ ਯੋਜਨਾ ਨੂੰ ਰੋਕ ਨਹੀਂ ਸਕਦੀ। ਧਿਆਨ ਦੇਵੋ ਕਿ ਪੌਲੁਸ ਨੇ ਅਨੰਤ ਦ੍ਰਿਸ਼ਟੀਕੋਣ ਦਾ ਵਰਣਨ ਕਿਸ ਤਰ੍ਹਾਂ ਕੀਤਾ ਹੈ। ਸਾਡੇ ਉੱਤੇ ਭਾਰੀ ਜਿੱਤ, ਬਹੁਤ ਵੱਡੀ ਜਿੱਤ ਮਸੀਹ ਦੇ ਮਾਧਿਅਮ ਨਾਲ ਹੈ, ਜਿਸ ਨੇ ਸਾਡੇ ਨਾਲ ਪ੍ਰੇਮ ਕੀਤਾ। ਅਤੇ ਮੈਂ ਪੂਰੇ ਵਿਸ਼ਵਾਸ ਨਾਲ ਜਾਣਦਾ ਹਾਂ ਕਿ ਕੁਝ ਵੀ ਸਾਨੂੰ ਉਸ ਦੇ ਪ੍ਰੇਮ ਤੋਂ ਵੱਖ ਨਹੀਂ ਕਰ ਸਕਦਾ। ਨਾ ਮੌਤ, ਨਾ ਹੀ ਜੀਵਨ, ਸਵਰਗਦੂਤ, ਨਾ ਹੀ ਦੁਸ਼ਟ ਦੂਤ, ਨਾ ਸ਼ੈਤਾਨ। ਸਾਡੇ ਅੱਜ ਦੇ ਡਰ, ਸਾਡੇ ਕੱਲ੍ਹ ਦੀਆਂ ਚਿੰਤਾਵਾਂ ਅਤੇ ਇੱਥੋਂ ਤੱਕ ਕਿ ਨਰਕ ਦੀਆਂ ਸ਼ਕਤੀਆਂ ਵੀ ਪਰਮੇਸ਼ਵਰ ਦੇ ਪ੍ਰੇਮ ਤੋਂ ਸਾਨੂੰ ਵੱਖ ਨਹੀਂ ਕਰ ਸਕਦੀਆਂ। ਚਾਹੇ ਅਸੀਂ ਆਕਾਸ਼ ਵਿੱਚ ਬਹੁਤ ਉਚਾਈ ਉੱਤੇ ਹੋਈਏ ਜਾਂ ਗਹਿਰੇ ਮਹਾਸਾਗਰ ਵਿੱਚ, ਸ੍ਰਿਸ਼ਟੀ ਦੀ ਕੋਈ ਵੀ ਚੀਜ਼ ਸਾਨੂੰ ਪਰਮੇਸ਼ਵਰ ਦੇ ਪ੍ਰੇਮ ਤੋਂ ਵੱਖ ਨਹੀਂ ਕਰ ਸਕਦੀ ਜੋ ਸਾਡੇ ਪ੍ਰਭੂ ਯੀਸ਼ੂ ਮਸੀਹ ਦੇ ਵਿੱਚ ਪ੍ਰਗਟ ਹੋਇਆ ਹੈ। ਰੋਮੀਓ ਅਧਿਆਇ ਅੱਠ ਆਇਤ ਸੈਂਤੀ ਅਤੇ ਉਨਤਾਲੀ। ਇੱਕ ਅਨੰਤ ਦ੍ਰਿਸ਼ਟੀਕੋਣ ਤੁਹਾਨੂੰ ਜੀਵਨ ਦੀ ਕਿਸੇ ਵੀ ਪਰਿਸਥਿਤੀ ਵਿੱਚ ਮਨ ਦੀ ਸ਼ਾਂਤੀ ਦਿੰਦਾ ਹੈ, ਕਿਉਂਕਿ ਤੁਸੀਂ ਇਸ ਜਾਗਰੂਕਤਾ ਦੇ ਨਾਲ ਜਿਉਂਦੇ ਹੋ ਕਿ ਇਹ ਜੀਵਨ ਅਸਥਾਈ ਹੈ ਅਤੇ ਜੋ ਅੱਗੇ ਆਉਣ ਵਾਲਾ ਹੈ ਉਹ ਇਸ ਛੋਟੇ ਜਿਹੇ ਜੀਵਨ ਤੋਂ ਵੀ ਜ਼ਿਆਦਾ ਵੱਡਾ ਅਤੇ ਉਜਵਲ ਹੈ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਦੇਵੇ। ਆਮੀਨ।